ਹੈਲੋ ਬੱਚਿਓ, ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਤਾਂ ਬੱਚਿਓ, ਅੱਜ ਦੀ ਵੀਡੀਓ ਵਿੱਚ ਤੁਹਾਡੇ ਲੈ ਕੇ ਆਏ ਹਾਂ ਕ੍ਰਿਸਮਸ ਤਿਉਹਾਰ ਤੇ ਲੇਖ ਪੰਜਾਬੀ ਵਿੱਚ। ਤਾਂ ਬੱਚਿਓ, ਵੀਡੀਓ ਨੂੰ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਤਾਂ ਚਲੋ ਅੱਜ ਦੀ ਵੀਡੀਓ ਨੂੰ ਸਟਾਰਟ ਕਰਦੇ ਹਾਂ। ਕ੍ਰਿਸਮਸ ਈਸਾਈਆਂ ਦਾ ਸਭ ਤੋਂ ਮਹੱਤਵਪੂਰਨ ਤਿਉਹਾਰ ਹੈ। ਇਹ ਪੂਰੀ ਦੁਨੀਆ ਵਿੱਚ ਪੱਚੀ ਦਸੰਬਰ ਨੂੰ ਮਨਾਇਆ ਜਾਂਦਾ ਹੈ। ਕ੍ਰਿਸਮਸ ਦਾ ਤਿਉਹਾਰ ਦੁਨੀਆ ਭਰ ਦੇ ਲੋਕਾਂ ਦੁਆਰਾ ਮਨਾਇਆ ਜਾਂਦਾ ਹੈ। ਖਾਸ ਕਰਕੇ ਈਸਾਈ ਧਰਮ ਦੇ ਲੋਕਾਂ ਦੁਆਰਾ ਇਹ ਹਰ ਸਾਲ ਪੱਚੀ ਦਸੰਬਰ ਨੂੰ ਮਨਾਇਆ ਜਾਂਦਾ ਹੈ। ਇਹ ਈਸਾਈ ਧਰਮ ਦੀ ਸ਼ੁਰੂਆਤ ਕਰਨ ਵਾਲੇ ਈਸਾਈਆਂ ਦੇ ਦੇਵਤਾ ਪ੍ਰਭੂ ਯਿਸੂ ਦੇ ਜਨਮ ਦਿਨ ਤੇ ਮਨਾਇਆ ਜਾਂਦਾ ਹੈ। ਇਹ ਤਿਉਹਾਰ ਹਰ ਸਾਲ ਸਰਦੀਆਂ ਦੇ ਮੌਸਮ ਵਿੱਚ ਆਉਂਦਾ ਹੈ। ਹਾਲਾਂਕਿ ਲੋਕ ਇਸ ਨੂੰ ਪੂਰੇ ਮੌਜ ਮਸਤੀ, ਸਰਗਰਮੀ ਅਤੇ ਖੁਸ਼ੀ ਨਾਲ ਮਨਾਉਂਦੇ ਹਨ। ਈਸਾਈਆਂ ਲਈ ਇਹ ਇੱਕ ਮਹੱਤਵਪੂਰਨ ਤਿਉਹਾਰ ਹੈ, ਜਿਸ ਲਈ ਉਹ ਕਾਫੀ ਤਿਆਰੀਆਂ ਕਰਦੇ ਹਨ। ਇਸ ਤਿਉਹਾਰ ਦੀਆਂ ਤਿਆਰੀਆਂ ਇੱਕ ਮਹੀਨਾ ਪਹਿਲਾਂ ਤੋਂ ਸ਼ੁਰੂ ਹੋ ਜਾਂਦੀਆਂ ਹਨ। ਅਤੇ ਕ੍ਰਿਸਮਸ ਦੇ ਬਾਰਾਂ ਦਿਨਾਂ ਬਾਅਦ ਇਹ ਤਿਉਹਾਰ ਸਮਾਪਤ ਹੋ ਜਾਂਦਾ ਹੈ। ਇਸ ਦਿਨ ਕੇਕ ਦਾ ਬਹੁਤ ਮਹੱਤਵ ਹੈ। ਲੋਕ ਇੱਕ ਦੂਜੇ ਨੂੰ ਤੋਹਫ਼ੇ ਵਜੋਂ ਕੇਕ ਵੀ ਦਿੰਦੇ ਹਨ। ਅਤੇ ਤਿਉਹਾਰ ਤੇ ਸੱਦਾ ਦਿੰਦੇ ਹਨ। ਈਸਾਈ ਆਪਣੇ ਘਰਾਂ ਵਿੱਚ ਵੱਖ-ਵੱਖ ਤਰ੍ਹਾਂ ਦੇ ਕੇਕ ਬਣਾਉਂਦੇ ਹਨ। ਇਸ ਦਿਨ ਲੋਕ ਕ੍ਰਿਸਮਸ ਟਰੀ ਨੂੰ ਸਜਾਉਂਦੇ ਹਨ। ਅਤੇ ਆਪਣੇ ਦੋਸਤਾਂ, ਰਿਸ਼ਤੇਦਾਰਾਂ ਅਤੇ ਗੁਆਂਢੀਆਂ ਨਾਲ ਮਨਾਉਂਦੇ ਹਨ। ਅਤੇ ਤੋਹਫ਼ੇ ਵੰਡਦੇ ਹਨ। ਇਸ ਦਿਨ ਅੱਧੀ ਰਾਤ ਨੂੰ ਬਾਰਾਂ ਵਜੇ ਸੈਂਟਾ ਕਲਾਜ਼ ਹਰ ਕਿਸੇ ਦੇ ਘਰ ਆਉਂਦਾ ਹੈ ਅਤੇ ਚੁੱਪਚਾਪ ਆਪਣੇ ਘਰਾਂ ਵਿੱਚ ਬੱਚਿਆਂ ਲਈ ਪਿਆਰੇ ਤੋਹਫ਼ੇ ਰੱਖਦਾ ਹੈ।
ਬੱਚੇ ਵੀ ਅਗਲੀ ਸਵੇਰ ਆਪਣੀ ਪਸੰਦ ਦੇ ਤੋਹਫ਼ੇ ਪ੍ਰਾਪਤ ਕਰਕੇ ਬਹੁਤ ਖੁਸ਼ ਹੁੰਦੇ ਹਨ। ਇਸ ਦਿਨ ਸਾਰੇ ਸਕੂਲ, ਕਾਲਜ, ਯੂਨੀਵਰਸਿਟੀ, ਦਫ਼ਤਰ ਅਤੇ ਹੋਰ ਸਰਕਾਰੀ ਅਤੇ ਗੈਰ ਸਰਕਾਰੀ ਅਦਾਰੇ ਬੰਦ ਰਹੇ ਬੰਦ ਰਹਿੰਦੇ ਹਨ। ਜਾਂ ਤੁਸੀਂ ਇੱਥੇ ਲਿਖ ਸਕਦੇ ਹੋ ਬੰਦ ਹੁੰਦੇ ਹਨ। ਤਾਂ ਅੱਗੇ, ਲੋਕ ਦਿਨ ਭਰ ਬਹੁਤ ਸਾਰੀਆਂ ਗਤੀਵਿਧੀਆਂ ਕਰਕੇ ਕ੍ਰਿਸਮਸ ਦੀ ਛੁੱਟੀ ਦਾ ਆਨੰਦ ਲੈਂਦੇ ਹਨ। ਤਾਂ ਅੱਗੇ, ਲੋਕ ਵੱਡੀ ਡਿਨਰ ਪਾਰਟੀ ਦਾ ਆਨੰਦ ਲੈਂਦੇ ਹਨ, ਜਿਸ ਨੂੰ ਭੋਜ ਕਿਹਾ ਜਾਂਦਾ ਹੈ। ਇਸ ਖਾਸ ਮੌਕੇ ਤੇ ਕਈ ਸੁਆਦੀ ਪਕਵਾਨ, ਮਠਿਆਈਆਂ, ਬਦਾਮ ਆਦਿ ਤਿਆਰ ਕਰਕੇ ਖਾਣੇ ਦੇ ਮੇਜ਼ ਤੇ ਰੱਖੇ ਜਾਂਦੇ ਹਨ। ਹਰ ਕੋਈ ਰੰਗੀਨ ਕੱਪੜੇ ਪਹਿਨਦਾ ਹੈ, ਨੱਚਦਾ ਹੈ, ਗਾਉਂਦਾ ਹੈ ਅਤੇ ਮਜ਼ੇਦਾਰ ਗਤੀਵਿਧੀਆਂ ਕਰਕੇ ਜਸ਼ਨ ਮਨਾਉਂਦਾ ਹੈ। ਇਸ ਦਿਨ ਈਸਾਈ ਭਾਈਚਾਰਾ ਆਪਣੇ ਪਰਮਾਤਮਾ ਅੱਗੇ ਅਰਦਾਸ ਕਰਦਾ ਹੈ ਕਿ ਆਪਣੀਆਂ ਸਾਰੀਆਂ ਗਲਤੀਆਂ ਲਈ ਮੁਆਫੀ ਮੰਗਦਾ ਹੈ, ਪਵਿੱਤਰ ਗੀਤ ਗਾਉਂਦਾ ਹੈ ਤੇ ਆਪਣੇ ਪਿਆਰਿਆਂ ਨੂੰ ਖੁਸ਼ੀ ਨਾਲ ਮਿਲਦਾ ਹੈ। ਤਾਂ ਇੰਨਾ ਕੁ ਇਹ ਲੇਖ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਹੋਵੇ ਤਾਂ ਵੀਡੀਓ ਨੂੰ ਲਾਈਕ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਹੋਰ ਵੀਡੀਓਜ਼ ਦੇਖਣ ਲਈ। ਅਤੇ ਜੇਕਰ ਤੁਹਾਨੂੰ ਕਿਸੇ ਹੋਰ ਟੌਪਿਕ ਤੇ ਲੇਖ ਚਾਹੀਦਾ ਹੈ, ਅਰਜੀ, ਐਪਲੀਕੇਸ਼ਨ, ਤੁਹਾਡਾ ਜੋ ਵੀ ਤੁਹਾਡੇ ਜਿਸ ਟੌਪਿਕ ਤੇ ਤੁਹਾਨੂੰ ਵੀਡੀਓ ਚਾਹੀਦੀ ਹੈ, ਤਾਂ ਤੁਸੀਂ ਕਮੈਂਟਸ ਵਿੱਚ ਦੱਸ ਸਕਦੇ, ਤੁਹਾਡੇ ਲਈ ਵੀਡੀਓ ਜਿਹੜੀ ਅਪਲੋਡ ਕਰ ਦਿੱਤੀ ਜਾਵੇਗੀ।